ਜਦੋਂ ਵੀ ਕਿਤੇ ਤੁਹਾਡੇ ਯਾਰ ਲਾਗੇ ਛਾਗੇ ਪ੍ਰੋਗਰਾਮ ਹੁੰਦਾ, ਭਰਾ ਨੂੰ ਜ਼ਰੂਰ 5 ਮਿੰਟ ਸੱਦਿਆ ਕਰੋ, ਉੱਥੇ ਜਾ ਕੇ ਆਪਣੀ ਕਲਾ ਦਾ ਜਿਹੜਾ ਪ੍ਰਦਰਸ਼ਨ ਕਰੇ, ਤਾਂ ਕਿ ਜਿਹੜੇ ਵੀਰ ਇੰਨਾ ਜਜ਼ਬਾ ਲਈ ਫਿਰਦੇ ਆ, ਉਹ ਦੁਨੀਆ ਦੇ ਸਾਹਮਣੇ ਆਉਣ। ਹੋਰ ਭਾਜੀ, ਫਿਰ ਕੀ ਬਣਨਾ ਚਾਹੁੰਦੇ ਹੋ ਤੁਸੀਂ ਵੱਡਾ ਹੋ ਕੇ?
ਮੈਂ ਭਾਜੀ ਸਿੰਗਰ ਬਣਨਾ ਚਾਹੁੰਦਾ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਚੱਕ ਕਲਾਂ ਤੇ ਤੁਹਾਨੂੰ ਮੈਂ ਅੱਜ ਦਿਖਾਲਣ ਲੱਗਾ ਹਾਂ ਵੀ ਤੰਦਰੁਸਤ ਬੰਦਿਆਂ ਵਿੱਚ ਵੀ ਉਹ ਜਜ਼ਬਾ ਨਹੀਂ ਹੁੰਦਾ ਜੋ ਸਾਡਾ ਭਰਾ ਆ ਕਰਨ ਗਿੱਲ ਸਾਡੇ ਨਾਲ, ਜਿਹਦੇ ਨਾਲ ਤੁਹਾਡੀ ਗੱਲਬਾਤ ਵੀ ਕਰਾਵਾਂਗੇ। ਹੈਂਡੀਕੈਪ ਆ ਭਰਾ, ਪਰ ਉਹਦਾ ਜਜ਼ਬਾ ਇੰਨਾ ਵੱਡਾ ਲੈ ਕੇ ਉਹ ਬੈਠਾ ਆ, ਐਡਾ ਜਿਗਰਾ ਲੈ ਕੇ ਬੈਠਾ ਆ। ਚੱਕ ਕਲਾਂ ਤੋਂ ਲਾਂਬੜੇ ਰੋਜ਼ ਹੀ ਮਿਊਜ਼ਿਕ ਦੀ ਸਟੱਡੀ ਲੈਣ ਜਾਂਦਾ, ਉਹ ਮਿਊਜ਼ਿਕ ਦੀਆਂ ਕਲਾਸਾਂ ਲਾਉਣ ਜਾਂਦਾ ਆ। ਸੋ ਭਰਾ ਨਾਲ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਆ ਤੇ ਅੱਗੇ ਭਰਾ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ ਜੀ ਸਾਰਿਆਂ ਨੂੰ। ਮੈਂ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਹਨੇ ਮੇਰੇ ਇੰਟਰਵਿਊ ਲੈਣ ਆਏ ਆ।
ਤੇ ਭਾਜੀ, ਕਿੰਨੇ ਕੁ ਚਿਰ ਹੋ ਗਿਆ ਤੁਹਾਨੂੰ ਗਾਉਣਾ ਸਿੱਖਦਿਆਂ ਨੂੰ?
ਮੈਨੂੰ ਜੀ ਸਿੱਖਦੇ ਨੂੰ ਤਾਂ ਹਾਲੇ ਸਾਲ ਹੋਇਆ ਵਾ ਕੋਰਸ ਕਰਦੇ ਨੂੰ। ਸ਼ੌਕ ਮੈਨੂੰ ਸ਼ੁਰੂ ਤੋਂ ਹੀ ਹੈ, ਜਿੱਦਾਂ ਛੇਵੀਂ ਤੋਂ ਸਕੂਲ ਤੋਂ ਗਾਉਂਦਾ ਹੁੰਦਾ।
ਤੇ ਤੁਹਾਡੇ ਡੈਡੀ ਤੁਹਾਨੂੰ ਨਾਲ ਲੈ ਕੇ ਜਾਂਦੇ ਆ ਜਾਂ ਕਿੱਦਾਂ ਤੁਸੀਂ, ਨਾਲ ਤੁਹਾਡੇ ਕੌਣ ਜਾਂਦਾ, ਉੱਥੇ ਛੱਡਣ ਕੌਣ ਜਾਂਦਾ ਤੁਹਾਨੂੰ, ਲੈਣ ਕੌਣ ਜਾਂਦਾ?
ਡੈਡੀ ਜੀ ਲੈਣ ਜਾਂਦੇ ਆ ਤੇ ਡੈਡੀ ਜੀ ਛੱਡਣ ਜਾਂਦੇ।
ਤੇ ਕਿੰਨੇ ਭੈਣ ਭਰਾ ਆ ਭਾਜੀ ਤੁਸੀਂ?
ਭਾਜੀ ਆਪਾਂ ਦੋ ਭੈਣ ਬ੍ਰਦਰ ਆ।
ਦੋ ਬ੍ਰਦਰ ਆ। ਦੂਜਾ ਬ੍ਰਦਰ ਕੀ ਕਰਦਾ?
ਜੀ ਉਹ ਨਕੋਦਰ ਕੰਮ ਤੇ ਲੱਗਾ ਜੀ।
ਕੰਮ ਤੇ ਲੱਗਾ ਨਾ।
ਹਾਂਜੀ।
ਤੇ ਵਧੀਆ ਲੱਗਦਾ ਤੁਹਾਨੂੰ ਯਾਰ, ਇੰਨਾ ਜਿਗਰਾ ਮੇਰਾ ਭਰਾ ਤੂੰ ਲਈ ਫਿਰਦਾ ਆ, ਇੰਨਾ ਹਿੰਮਤ ਲਈ ਫਿਰਦਾ ਆ। ਤੇ ਮਤਲਬ ਦੁਨੀਆ ਨੂੰ, ਲੋਕੋ, ਦੁਨੀਆ ਵਾਲਿਓ, ਤੁਸੀਂ ਦੇਖੋ ਬਈ ਇਨਸਾਨ ਆ ਨਾ, ਇੰਨਾ ਜਜ਼ਬਾ ਮੈਂ ਨਹੀਂ ਕਿਸੇ ਵਿੱਚ ਦੇਖਿਆ। ਮੈਂ ਤਾਂ ਕਰਕੇ ਭਰਾ ਦਾ ਪੱਖ ਦਿਖਾ ਲੈਣਾ ਤੁਹਾਨੂੰ, ਨਾਲੇ ਭਰਾ ਦੀ ਕਲਾ ਜਿਹੜੀ ਆ ਉਹ ਵੀ ਦਿਖਾਲਦੇ ਆ। ਭਰਾ ਸਿੱਖਣ ਡਿਆ ਆ, ਸਰਟੀਫਿਕੇਟ ਉਹਦੇ ਕੋਲ ਪਏ ਆ ਤੇ ਭਰਾ ਵਿੱਚ ਚੱਲਣ ਵਿੱਚ ਭਰਾ ਨੂੰ ਪ੍ਰੋਬਲਮ ਆਉਂਦੀ ਆ, ਪਰ ਫੇਰ ਵੀ ਭਰਾ ਆਪਣਾ ਜਜ਼ਬਾ ਲੈ ਕੇ ਬੈਠਾ ਆ। ਸੋ ਭਾ ਹੁਣ ਪਹਿਲਾਂ ਭਰਾ ਸਭ ਤੋਂ ਪਹਿਲਾਂ, ਗੱਲਾਂ ਬਾਤਾਂ ਆਪਾਂ ਅੱਗੇ ਵੀ ਕਰਾਂਗੇ, ਸਭ ਤੋਂ ਪਹਿਲਾਂ ਭਾ ਗਾਣਾ ਸੁਣਾ ਦੇ, ਉਹ ਜਿਹੜਾ ਸਾਨੂੰ ਆਉਂਦਿਆਂ ਨੂੰ ਸੁਣਾਇਆ ਸੀ, ਉਹ ਗਾਣਾ ਸੁਣਾ ਦੇ।
ਮੈਂ ਕਾਗਜ਼ ਦੀ ਬੇੜੀ ਰੱਬਾ, ਤੂੰ ਮੈਨੂੰ ਪਾਰ ਲੰਘਾਇਆ, ਸ਼ੁਕਰ ਕਰਾਂ ਮੈਂ ਤੇਰਾ ਹਰ ਦਮ, ਮੈਂ ਜੋ ਮੰਗਿਆ ਸੋ ਪਾਇਆ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਏ, ਜ਼ਿੰਦਗੀ ਰਹੀ ਏ ਗੁਜ਼ਰ ਦਾਤਿਆ।
ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਦੋਸਤੋ, ਆਹ ਦੇਖ ਲਓ, ਭਰਾ ਇਹਨਾਂ ਹਾਲਾਤਾਂ ਵਿੱਚ ਵੀ ਮਾਲਕ ਨੂੰ ਉਹਦਾ ਸ਼ੁਕਰ ਕਰਦਾ ਆ, ਉਹਦਾ ਸ਼ੁਕਰਾਨਾ ਕਰਦਾ ਆ ਤੇ ਕਿੰਨਾ ਸਾਫ਼ ਦਿਲ ਇਨਸਾਨ ਹੋਊਗਾ। ਆਪਾਂ ਚਲੋ ਸੋਨੂੰ ਸੀਤੋ ਵਾਲਾ ਆ, ਉਹਨੂੰ ਵੀ ਆਪਾਂ ਮਤਲਬ ਲੋਕਾਂ ਨੇ ਹਾਸੇ ਮਜ਼ਾਕ ਦੇ ਤੌਰ ਤੇ ਲੈ ਕੇ ਤੇ ਕਿੱਥੇ ਤੱਕ ਪਹੁੰਚਾਤਾ ਨਾ। ਸੋ ਭਰਾ ਮਿਹਨਤ ਕਰਦਾ ਆ, ਜਜ਼ਬਾ ਆ ਉਹਦੇ ਅੰਦਰ, ਉਹਦੇ ਅੰਦਰ ਹਿੰਮਤ ਆ। ਤੇ ਭਾਜੀ, ਇੱਦਾਂ ਤੁਹਾਨੂੰ ਕੋਈ ਰੋਕਦਾ ਤਾਂ ਨਹੀਂ ਹੈਗਾ ਗਾਉਣ ਤੋਂ? ਜਿੱਦਾਂ ਘਰ ਵਿੱਚ ਸਾਰੇ ਮਦਦ ਕਰਦੇ ਆ ਤੁਹਾਡੀ?
ਹਾਂਜੀ ਭਾਜੀ, ਸਾਰੇ ਮਦਦ ਕਰਦੇ ਆ।
ਤੇ ਤੁਸੀਂ ਸੁਣਦੇ ਕਿਹਨੂੰ ਆ ਜ਼ਿਆਦਾ?
ਇਹ ਆਪਾਂ ਸਾਰੇ ਕਲਾਕਾਰ ਨੂੰ ਸੁਣੀਦਾ ਆ, ਜ਼ਿਆਦਾ ਧਾਰਮਿਕ ਸ਼ਬਦ ਸੁਣੋ।
ਤੇ ਪਿੰਡ ਜਦੋਂ ਕਦੇ ਪ੍ਰੋਗਰਾਮ ਹੁੰਦਾ ਹੁੰਦਾ, ਉੱਥੇ ਤੁਸੀਂ ਗਾਉਣ ਵੀ ਜਾਂਦੇ ਜਾਂ ਕਿਤੇ ਹਜੇ ਸ਼ੁਰੂ ਕੀਤਾ ਕਿ ਨਹੀਂ?
ਹਾਂਜੀ, ਨਹੀਂ ਭਾਜੀ, ਗਾਉਣਾ ਬਹੁਤ ਚਿਰ ਤੋਂ ਹੀ ਆ। ਮੈਂ ਅੱਜ ਤੋਂ 3-4 ਸਾਲ ਪਹਿਲਾਂ ਸਟੇਜ ਤੇ ਗਾ ਚੁੱਕਾ।
ਮਤਲਬ ਸਟੇਜਾਂ ਤੇ 3 ਸਾਲ ਪਹਿਲਾਂ ਸ਼ੁਰੂ ਕਰਤਾ ਗਾਉਣਾ, ਹਨਾ?
ਹਾਂਜੀ।
ਤੇ ਵੀਰ ਦਾ ਤੁਹਾਨੂੰ ਨੰਬਰ ਵੀ ਵਿੱਚ ਮੈਂਸ਼ਨ ਕਰ ਦੇਣਾ। ਜਿਹਨੇ ਜਿਹਨੇ ਜਦੋਂ ਵੀ ਕਿਤੇ ਤੁਹਾਡੇ ਯਾਰ ਲਾਗੇ ਛਾਗੇ ਪ੍ਰੋਗਰਾਮ ਹੁੰਦਾ, ਭਰਾ ਨੂੰ ਜ਼ਰੂਰ 5 ਮਿੰਟ ਸੱਦਿਆ ਕਰੋ, ਉੱਥੇ ਜਾ ਕੇ ਆਪਣੀ ਕਲਾ ਦਾ ਜਿਹੜਾ ਪ੍ਰਦਰਸ਼ਨ ਕਰੇ, ਤਾਂ ਕਿ ਜਿਹੜੇ ਵੀਰ ਇੰਨਾ ਜਜ਼ਬਾ ਲਈ ਫਿਰਦੇ ਆ, ਉਹ ਦੁਨੀਆ ਦੇ ਸਾਹਮਣੇ ਆਉਣ। ਤੇ ਕਿਉਂਕਿ ਉਹਨਾਂ ਨੂੰ ਸ਼ੌਂਕ ਆ, ਉਹ ਮਿਹਨਤ ਵੀ ਕਰ ਰਹੇ ਆ ਤੇ ਮਾਲਕ ਨੇ ਮਿਹਨਤ ਦਾ ਫਲ ਵੀ ਦੇਣਾ ਆ, ਦੇਣਾ ਤੁਹਾਡੇ ਥਰੂ ਦੇਣਾ ਆ। ਤੇ ਤੁਸੀਂ ਭਰਾ ਦੀ ਬਾਂਹ ਫੜਨੀ ਆ ਅੱਗੇ ਹੋ ਕੇ, ਤੁਸੀਂ ਸਾਰਿਆਂ ਨੇ ਵੀਡੀਓ ਸ਼ੇਅਰ ਕਰਨੀ ਆ, ਲਾਈਕ ਕਰਨੇ ਆ, ਕਮੈਂਟ ਕਰਨੇ ਆ ਤੇ ਅੱਗੇ ਤੱਕ ਇਹ ਵੀਡੀਓ ਵੱਧ ਤੋਂ ਵੱਧ ਪਹੁੰਚਾਓ, ਤਾਂ ਕਿ ਘੱਟੋ ਘੱਟ ਬਾਹਲਾ ਨਹੀਂ ਤਾਂ ਆਪਾਂ ਭਰਾ ਨੂੰ ਉੱਥੇ ਜਲੰਧਰ ਜ਼ਿਲ੍ਹੇ ਵਿੱਚ ਤਾਂ ਜਿਹੜੇ ਪ੍ਰੋਗਰਾਮ ਹੁੰਦੇ, ਉੱਥੇ ਤਾਂ ਸੱਦਿਆ ਕਰੀਏ। ਸੋ ਇਹ ਗੱਲਾਂ ਬਾਤਾਂ ਭਰਾ ਨਾਲ ਮੈਂ ਪਹਿਲਾਂ ਆਇਆ ਜਦੋਂ ਨਾ, ਮੈਨੂੰ ਲੱਗਾ ਵੀ ਭਰਾ ਦਾ ਵਾਕਿਆ ਹੀ ਯਾਰ ਦਰਦ ਦਿਖਾ ਲੈਣਾ ਚਾਹੀਦਾ ਹੈ। ਇੱਕ ਉਹ ਜਜ਼ਬਾ, ਇੱਕ ਭਰਾ ਦੀ ਹਿੰਮਤ, ਇੱਕ ਭਰਾ ਦਾ ਹੌਸਲਾ। ਤੇ ਹੋਰ ਭਾਜੀ, ਕੀ ਬਣਨਾ ਚਾਹੁੰਦੇ ਤੁਸੀਂ ਵੱਡਾ ਹੋ ਕੇ?
ਮੈਂ ਭਾਜੀ ਸਿੰਗਰ ਬਣਨਾ ਚਾਹੁੰਦਾ ਹਾਂ।
ਤੇ ਮਤਲਬ ਇੱਕ ਕੀ ਸੁਨੇਹਾ ਕੀ ਦੇਣਾ ਚਾਹੁੰਦੇ ਆ ਸਾਡੇ ਜਿਹੜੇ ਸਰੋਤੇ ਦੇਖਦੇ ਆ, ਉਹਨਾਂ ਨੂੰ ਕੋਈ ਸੁਨੇਹਾ ਵੀ ਦੇਣਾ ਚਾਹੁੰਦੇ ਆ?
ਸੁਨੇਹਾ ਭਾਜੀ ਇਹ ਆ ਵੀ ਆਪਾਂ ਜਦੋਂ ਗੀਤਾਂ ਦੇ ਰਾਹ ਤੇ ਆਪਾਂ ਜਿੱਦਾਂ ਅੱਜ ਕੱਲ੍ਹ ਗੀਤਾਂ ਵਿੱਚ ਹੁੰਦਾ ਆ, ਲੋਕ ਉਸੇ ਤਰ੍ਹਾਂ ਕਰਦੇ ਆ ਵੀ ਉਸੇ ਤਰ੍ਹਾਂ ਸ਼ਬਦ ਸੁਣ ਕੇ, ਧਾਰਮਿਕ ਗੀਤ ਸੁਣ ਕੇ ਤੇ ਉਹ ਉਸ ਹਿਸਾਬ ਨਾਲ ਚੱਲਣ।
ਠੀਕ ਹੈ ਜੀ। ਦੋਸਤੋ, ਮੈਂ ਵੀ ਜਿੱਦਾਂ ਲਿਖਦਾ ਆ, ਮੈਂ ਵੀ ਗਾਂਹ ਕੋਈ ਨਾ ਕੋਈ ਭਰਾ ਨੂੰ ਗੀਤ, ਕੋਈ ਵਧੀਆ ਧਾਰਮਿਕ ਗੀਤ ਦਊਂਗਾ ਭਰਾ ਨੂੰ ਵੀ ਤਾਂ ਕਿ ਇਹਦੇ ਜਿਹੜੇ ਰਾਸਤੇ ਆ ਹੋਰ ਸੁਖਾਲੇ ਹੋਣ। ਅਸੀਂ ਜਿੰਨੇ ਜੋਗੇ ਹੈਗੇ ਆ, ਵੱਧ ਤੋਂ ਵੱਧ ਭਰਾ ਦੀ ਹੈਲਪ ਕਰਾਂਗੇ ਤੇ ਤੁਸੀਂ ਵੀ ਆਪਣਾ ਫਰਜ਼ ਸਮਝਦੇ ਹੋਏ ਤੇ ਭਰਾ ਨੂੰ ਗਾਂਹ ਯਾਰ ਸੱਦਿਆ ਕਰੋ। ਕੋਈ ਫਰਕ ਨਹੀਂ ਪੈਂਦਾ, ਉੱਥੇ ਸਮੁੰਦਰ ਵਿੱਚੋਂ ਜੇ ਕੋਈ ਬਾਲਟੀ ਭਰ ਕੇ ਲੈ ਵੀ ਜਾਵੇ ਤਾਂ ਸਮੁੰਦਰ ਨੂੰ ਕਦੇ ਫਰਕ ਨਹੀਂ ਪਿਆ ਕਰਦਾ। ਸੋ ਭਰਾ ਨੇ ਮਤਲਬ ਸ਼ੁਰੂ ਕੀਤਾ ਆ, ਉਹਨੂੰ 3 ਸਾਲ ਹੋ ਗਏ। ਪਹਿਲਾਂ ਸਟੇਜਾਂ ਤੇ ਵੀ ਗਾਉਂਦਾ ਆ, ਉਦੋਂ ਪਹਿਲਾਂ ਭਰਾ ਜਿਹੜਾ ਆ, ਮਤਲਬ ਮਿਹਨਤ ਵੀ ਕਰਦਾ ਆ ਆਪਣੀ। ਤੇ ਭਾਜੀ, ਵਿਆਹ ਕਰਾਇਆ ਤੁਸੀਂ ਹਜੇ ਕਿ ਨਹੀਂ?
ਨਹੀਂ ਭਾਜੀ, ਹਲੇ ਤਾਂ ਆਪਾਂ ਸਟੱਡੀ ਕਰਦੇ।
ਅੱਛਾ, ਸਟੱਡੀ ਕਰਦੇ ਆ।
ਹਾਂਜੀ।
ਕਿੰਨੀ ਉਮਰ ਕਿੰਨੀ ਤੇਰੀ ਭਾ?
ਆਪਣੀ ਭਾਜੀ 21 ਸਾਲ।
21 ਸਾਲ ਹੋ ਗਈ ਹੈ?
ਹਾਂਜੀ।
ਤੇ ਵੱਡਾ ਭਰਾ ਕਿੰਨੇ ਸਾਲਾਂ ਦਾ?
ਵੱਡੇ ਭਰਾ ਆਪਣੇ 23 ਸਾਲ।
ਤੇ ਪਿਤਾ ਜੀ ਤੁਹਾਡੇ ਕੀ ਕੰਮ ਕਰਦੇ ਆ?
ਪਿਤਾ ਜੀ ਇਲੈਕਟ੍ਰੀਸ਼ਨ।
ਇਲੈਕਟ੍ਰੀਸ਼ੀਅਨ ਹੈ?
ਹਾਂਜੀ।
ਤੇ ਇੱਥੇ ਪਿੰਡ ਹੀ ਲੋਕਲ ਹੀ ਕੰਮ ਕਰਦੇ ਹੋ?
ਹਾਂਜੀ।
ਤੇ ਫਿਰ ਵਿੱਚੋਂ ਟਾਈਮ ਕੱਢ ਕੇ ਤੈਨੂੰ ਛੱਡਣ ਵੀ ਜਾਂਦੇ ਆ, ਤੈਨੂੰ ਲੈਣ ਵੀ ਆਉਂਦੇ ਆ ਨਾ?
ਹਾਂਜੀ ਭਾਜੀ।
ਤੇ ਮਤਲਬ ਸਾਥ ਦਿੰਦੇ ਆ ਤੇਰਾ, ਤੇਰਾ ਸ਼ੌਂਕ ਪੂਰਾ ਕਰਨ ਲਈ ਤੇਰੀ ਮਦਦ ਕਰਦੇ ਆ ਨਾ ਤੇਰੇ ਪਿਤਾ ਜੀ?
ਹਾਂਜੀ ਭਾਜੀ।
ਤੇ ਕੋਈ ਨਹੀਂ ਵੀਰੋ, ਭਰਾ ਨੂੰ ਅੱਗੇ ਲੈ ਕੇ ਆਉਣ ਲਈ ਨਾ ਅਸੀਂ ਮਤਲਬ ਆਪਣੇ ਹੋਰ ਵੀ ਜਿਹੜੇ ਚੈਨਲ ਵਾਲੇ ਭਰਾ ਆ, ਮੈਂ ਉਹਨਾਂ ਨਾਲ ਵੀ ਸੰਪਰਕ ਕਰੂੰਗਾ। ਵੀਰ ਦੀਆਂ ਇੱਕ ਦੋ ਚੈਨਲਾਂ ਉੱਤੇ ਹੋਰ ਇੰਟਰਵਿਊ ਕਰਾਵਾਂਗੇ, ਵੱਡੇ ਚੈਨਲਾਂ ਤੇ ਕਰਾਵਾਂਗੇ, ਤਾਂ ਕਿ ਇਦਾਂ ਦਾ ਟੈਲੈਂਟ ਜਿਹੜਾ ਅੱਗੇ ਆਵੇ। ਤਾਂ ਕਿ ਕਈ ਵੇਲੇ ਨਾ ਇਦਾਂ ਹੋ ਜਾਂਦਾ ਵੀ ਅਸੀਂ ਜਦੋਂ ਹੱਥ ਤੇ ਹੱਥ ਰੱਖ ਕੇ ਬੈਠੇ ਰਹਿੰਦੇ ਆ ਨਾ, ਉਦੋਂ ਅਸੀਂ ਕੁਝ ਪ੍ਰਾਪਤ ਨਹੀਂ ਕਰ ਪਾਉਂਦੇ। ਤੇ ਵੀਰ ਇਹ ਹੱਥ ਤੇ ਹੱਥ ਰੱਖ ਕੇ ਨਹੀਂ ਬੈਠਾ ਹੈਗਾ, ਆਪਣੀ ਮਿਹਨਤ ਕਰ ਰਿਹਾ ਆ। ਚੱਲ ਭਰਾ ਤੋਂ ਚੱਜ ਨਾਲ ਨਹੀਂ ਹੁੰਦਾ, ਪਰ ਫੇਰ ਵੀ ਆਪਣੀ ਜਿਹੜੀ ਮਿਹਨਤ ਆ ਉਹ ਪੂਰਨ ਤੌਰ ਤੇ ਵਧੀਆ ਤਰੀਕੇ ਨਾਲ ਕਰ ਰਿਹਾ ਆ। ਤੇ ਕਿੰਨੇ ਦਿਨ ਭਾ ਉੱਥੇ ਸਿੱਖਣ ਜਾਂਦਾ ਤੂੰ?
ਮੈਂ ਭਾਜੀ ਮੇਰੀ ਹਫ਼ਤੇ 'ਚ 4 ਦਿਨ ਕਲਾਸ ਹੁੰਦੀ।
ਤੇ ਕਿੰਨੇ ਘੰਟੇ ਸਿਖਾਉਂਦੇ ਆ?
ਉੱਥੇ ਜੀ 3 ਘੰਟੇ।
ਤੇ ਫੇਰ ਇੱਥੇ ਕਿੰਨਾ ਚਿਰ ਆਣ ਕੇ ਪ੍ਰੈਕਟਿਸ ਕਰਦਾ?
ਜੀ ਇੱਥੇ ਮੈਂ ਰੋਜ਼ ਦੇ 2 ਘੰਟੇ ਲਾਉਂਦਾ।
ਰੋਜ਼ 2 ਘੰਟੇ ਹਾਰਮੋਨੀਅਮ ਤੇ ਲਾਉਣਾ?
ਹਾਂਜੀ।
ਤੇ ਵੀਰ ਹਾਰਮੋਨੀਅਮ ਵੀ ਵਜਾ ਲੈਂਦਾ ਆ, ਤੇ ਹੋਰ ਕਿਹੜਾ ਕਿਹੜਾ ਇੰਸਟਰੂਮੈਂਟ ਵਜਾ ਲੈਂਦੇ ਤੁਸੀਂ?
ਮੈਂ ਇਕੱਲਾ ਜੀ ਸ਼ਬਦ ਹੀ ਵਜਾਏ ਆ ਜਾਂ ਇੱਕ ਦੋ ਗੀਤ।
ਇਹ ਮਤਲਬ ਠੀਕ ਹੈ ਜੀ। ਤੇ ਭਰਾ ਜਿੱਦਾਂ ਸੌਂਗ ਵਗੈਰਾ ਗਾ ਲੈਂਦਾ ਆ, ਤੇ ਚਲੋ ਜਿੰਨੇ ਵੀ ਜੋਗੇ ਆਪਾਂ ਯਾਰ ਸਭ ਨੂੰ ਹੈਲਪ ਕਰਨੀ ਚਾਹੀਦੀ ਆ। ਮੈਂ ਤੁਹਾਡੇ ਤੋਂ ਇੰਨੀਆਂ ਗੱਲਾਂ ਕਰਦਾ ਹੋਇਆ ਮੰਗਦਾ ਆਗਿਆ। ਮੈਂ ਤੁਹਾਡਾ ਆਪਣਾ Monty Mann. ਤੇ ਵੀਰ ਦਾ ਨੰਬਰ, ਵੀਰ ਆਪਣਾ ਨੰਬਰ ਬੋਲ ਦੇ ਵਿੱਚ।
ਹਾਂਜੀ, 7710423384।
ਆ ਵੀਰ ਦਾ ਨੰਬਰ ਸੀ, ਤੇ ਜੇ ਕਿਸੇ ਨੇ ਸੱਦਣਾ ਹੋਇਆ ਯਾਰ ਜ਼ਰੂਰ ਸੱਦਿਆ ਕਰੋ, ਹੈਲਪ ਕਰਿਆ ਕਰੋ। ਦੰਦਾ ਦੇ ਲੈਂਦੇ ਥੱਕ ਪਾਏ, ਜੁਗਾਂ ਜੁਗੰਤਰ ਖਾਈ ਖਾਏ। ਤੇ ਦੇਣ ਵਾਲਾ ਦੰਦਾ ਨਹੀਂ ਥੱਕਦਾ, ਤੇ ਜੁਗਾਂ ਜੁਗੰਤਰਾਂ ਤੋਂ ਦੁਨੀਆ ਖਾਂਦੀ ਆ ਰਹੀ ਹੈ, ਕੋਈ ਫਰਕ ਨਹੀਂ ਪੈਂਦਾ। ਸੋ ਭਰਾ ਦੀ ਬਾਂਹ ਫੜੋ ਤੇ ਅੱਗੇ ਵਧਣ ਵਿੱਚ ਇਹਦੇ ਸਹਾਇਤਾ ਕਰੋ ਜੀ। ਮੈਂ ਇੰਨੀਆਂ ਗੱਲਾਂ ਕਰਦਾ ਹੋਇਆ ਤੁਹਾਡੇ ਤੋਂ ਆਗਿਆ ਮੰਗਦਾ ਜੀ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।